ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਆਗਾਜ਼ ਬੀਤੇ ਕੱਲ ਤਿੰਨ ਵਜੇ ਹੋ ਚੁੱਕਿਆ ਹੈ ਅਤੇ ਚੋਣ ਕਮਿਸ਼ਨ ਵੱਲੋਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਵੀ ਜਿਹੜਾ ਹੈ ਉਹ ਕਰ ਦਿੱਤਾ ਗਿਆ, ਜਿਸ ਦੇ ਨਾਲ ਹੀ ਬੀਤੇ ਕੱਲ ਤੋਂ ਪੂਰੇ ਦੇਸ਼ 'ਚ ਆਚਾਰ ਸੰਹਿਤਾ ਜਿਹੜੀ ਹੈ ਉਹ ਲਾਗੂ ਹੋ ਚੁੱਕੀ ਹੈ ਅਤੇ ਇਸ ਦੇ ਚਲਦੇ ਹੁਣ ਪ੍ਰਸ਼ਾਸਨ ਵੀ ਪੱਬਾਂ ਭਾਰ ਦਿਸ ਰਿਹਾ ਹੈ, ਜਿਸ ਦੇ ਚਲਦੇ ਪ੍ਰਸ਼ਾਸਨ ਵੱਲੋਂ ਸਿਆਸੀ ਆਗੂਆਂ ਦੇ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅੱਜ ਇੱਕ ਪ੍ਰੈਸ ਵਾਰਤਾ ਦਾ ਜਿਹੜਾ ਹੈ ਉਹ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਡੀਸੀ ਪਠਾਨਕੋਟ ਨੇ ਦੱਸਦੇ ਹੋਏ ਕਿਹਾ ਕਿ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਜੋ ਕਿ ਸ਼ਰਾਬ, ਨਕਦੀ ਅਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਵਾਲੇ ਸਿਆਸੀ ਦਲਾਂ ਤੇ ਨਜ਼ਰ ਰੱਖਣਗੀਆਂ। ਡੀਸੀ ਪਠਾਨਕੋਟ ਨੇ ਕਿਹਾ ਕਿ ਇਸ ਵਾਰ ਚੋਣ ਸੰਬੰਧੀ ਸ਼ਿਕਾਇਤ ਆਮ ਲੋਕ ਜਿਹੜੇ ਨੇ ਉਹ ਵਿਜ਼ਨ ਐਪ ਰਾਹੀਂ ਕਰ ਸਕਣਗੇ। ਉਸ ਦੇ ਲਈ ਲੋਕਾਂ ਨੂੰ ਪਹਿਲਾਂ ਇਹ ਐਪ ਜਿਹੜਾ ਹੈ ਉਹ ਡਾਊਨਲੋਡ ਕਰਨਾ ਹੋਵੇਗਾ ਤੇ ਉਸ ਦੇ ਬਾਅਦ ਇਸ ਐਪ ਰਾਹੀਂ ਫੋਟੋ ਖਿੱਚ ਕੇ ਐਪ ਦੇ ਉੱਤੇ ਅਪਲੋਡ ਕਰਨੀ ਹੋਏਗੀ, ਜਿਸ ਤੋਂ ਬਾਅਦ ਕਰੀਬਨ ਸੌ ਮਿੰਟ ਦੇ ਅੰਦਰ ਹੀ ਅ, ਸੰਬੰਧਿਤ ਸ਼ਿਕਾਇਤ ਦੇ ਉੱਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਸ਼ੋਰਟ ਬਰੀਫ ਕਰ।
ਅ, ਦੇਖੋ, mode of conduct, model code of conduct, ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕੱਲ ਤਿੰਨ ਵਜੇ ਤੋਂ ਬਾਅਦ it is ਨਾਓ ਅਮਲ ਵਿੱਚ ਆ ਚੁੱਕਿਆ ਹੈ ਤੇ ਇਹਦੇ ਵਿੱਚ ਬਹੁਤ ਸਾਰੀ ਹਦਾਇਤਾਂ ਹੈਗੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ, ਜਿਨ੍ਹਾਂ ਦੀ ਇਨ ਬਿਨ ਪਾਲਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਸਭ ਤੋਂ ਪਹਿਲੀ ਮੈਂ ਕੁਝ ਉਹਨਾਂ ਦੇ ਵਿੱਚੋਂ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲੀ ਹੈਗੀ ਹੈ ਕਿ regarding defacement of public property, ਜਿਹੜੀ ਕਿ ਸਰਕਾਰੀ ਪ੍ਰਾਪਰਟੀ ਹੈਗੀ ਹੈ, whether it is a government owned property or it is a public property etcetera, ਤੇ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਡਿਫੇਸਮੈਂਟ ਕਰਨੀ, ਭਾਵੇਂ ਕੋਈ ਝੰਡਾ ਲਗਾਉਣਾ ਪੋਲੀਟੀਕਲ, ਕੋਈ ਫਲੈਕਸ ਲਗਾਉਣਾ, ਕੋਈ ਹੋਰਡਿੰਗ ਲਗਾਉਣਾ, ਇਹਨਾਂ ਦੇ ਵਿੱਚੋਂ ਕੁਝ ਵੀ ਅਲਾਉਡ ਨਹੀਂ ਹੈਗਾ ਹੈ। ਇਹਦੇ ਨਾਲ ਦੀ ਨਾਲ ਪ੍ਰਾਈਵੇਟ ਜਿਹੜੀ ਬਿਲਡਿੰਗਸ ਹੈਗੀਆਂ, ਉਹਨਾਂ ਦੇ ਉੱਪਰ ਵਿਦਆਊਟ ਪਰਮਿਸ਼ਨ ਕਿਸੇ ਵੀ ਤਰੀਕੇ ਦੀ, ਉਹਨਾਂ ਦੀ ਜਿਹੜਾ ਓਨਰ ਹੈਗਾ ਉਸ ਪ੍ਰਾਪਰਟੀ ਦਾ, ਪ੍ਰਾਈਵੇਟ ਪ੍ਰਾਪਰਟੀ ਦਾ, ਉਹਦੀ ਪਰਮਿਸ਼ਨ ਤੋਂ ਬਿਨਾਂ ਇਹ ਲਗਾਉਣਾ ਅਲੱਗ ਅਲਾਉਡ ਨਹੀਂ ਹੈ। ਕੋਈ ਵੀ ਪੋਲੀਟੀਕਲ ਰੈਲੀ ਜਿਹੜੀ ਹੈਗੀ ਹੈ ਅ, ਜਾਂ ਕੋਈ ਵੀ ਪੋਲੀਟੀਕਲ ਫੰਕਸ਼ਨ ਜਾਂ ਕੋਈ ਵੀ ਕੈਂਪੇਨ, ਉਹ ਵਿਦਆਊਟ ਪਰਮਿਸ਼ਨ ਅਲਾਉਡ ਨਹੀਂ ਹੈਗਾ ਹੈ ਤੇ ਅ, ਉਹਦੀ ਪਰਮਿਸ਼ਨ ਜਿਹੜੀ ਹੈਗੀ ਹੈ ਉਹ ਸੁਵਿਧਾ ਪੋਰਟਲ ਰਾਹੀਂ ਉਹਦੀ ਪਰਮਿਸ਼ਨ ਲਈ ਜਾ ਸਕਦੀ ਹੈ। ਥਰਡ ਵੁੱਡ ਬੀ ਕੋਈ ਵੀ ਆਫੀਸ਼ੀਅਲ ਵਹੀਕਲ ਜਿਹੜਾ ਹੈਗਾ ਹੈ, ਉਹਨੂੰ ਇਲੈਕਸ਼ਨ ਕੈਂਪੇਨਿੰਗ ਪਰਪਸਸ ਦੇ ਲਈ ਉਸ ਚੀਜ਼ ਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਅ, ਇਹਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਜੇ ਪਬਲਿਕ ਨੂੰ ਲੱਗਦਾ ਹੈ ਕਿ ਕਿਤੇ ਵੀ ਕੋਈ ਵਾਇਲੇਸ਼ਨ ਹੈਗੀ ਹੈ ਇਲੈਕਸ਼ਨ ਰਿਲੇਟਡ, ਤੇ ਉਹ ਸੀ ਵਿਜਲ ਐਪ ਜਿਹੜੀ ਕਿ ਉਹ ਬੜੀ ਆਸਾਨੀ ਦੇ ਨਾਲ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਨੇ, ਤੇ ਸੀ ਵਿਜਲ ਐਪ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ ਤੇ ਉਹਦੇ ਨਾਲ ਉਹਦੀ ਫੋਟੋ, ਜੀਪੀਐਸ ਲੋਕੇਸ਼ਨ ਵੀ ਆ ਜਾਏਗੀ ਜਿੱਥੇ ਵਾਇਲੇਸ਼ਨ ਹੈਗੀ ਹੈ, ਤੇ ਸੌ ਮਿੰਟ ਦੇ ਅੰਦਰ ਅੰਦਰ ਉਹਦੇ ਉੱਪਰ ਕਾਰਵਾਈ ਹੋ ਜਾਏਗੀ।
ਦੇਖੋ, ਸਾਡੇ ਫਲਾਈਂਗ ਸਕੁਆਡਸ ਹੈਗੀਆਂ ਜਿਹੜੀ ਕਿ ਐਕਟਿਵ ਹੈਗੀਆਂ, ਇੱਕ ਸਟੈਟਿਕ ਸਰਵੇਲੈਂਸ ਟੀਮਸ ਹੈਗੀਆਂ ਜਿਹੜੀ ਕਿ ਆਪਣੇ ਨਾਕੇ ਲਗਾਉਂਦੀਆਂ ਹੈਗੀਆਂ। ਅ, ਉਸ ਤੋਂ ਇਲਾਵਾ ਸਾਡੀ ਵੀਡੀਓ ਸਰਵੇਲੈਂਸ ਟੀਮਸ ਹੈਗੀਆਂ ਜਿਹੜੀ ਇਲੈਕਸ਼ਨ ਰਿਲੇਟਡ ਜਿਹੜਾ ਐਕਸਪੈਂਡੀਚਰ ਹੈ ਅ, ਉਹਦੀ ਮੋਨੀਟਰਿੰਗ ਕਰਦੀਆਂ ਨੇ ਇਹ ਟੀਮਾਂ। ਇਸ ਤੋਂ ਇਲਾਵਾ ਵੀਡੀਓ ਵਿਊਇੰਗ ਟੀਮ ਹੈ ਜਿਹੜੀ ਉਸ ਦਾ ਰਿਕਾਰਡ ਰੱਖਦੀ ਹੈ ਤੇ ਇਸ ਤੋਂ ਇਲਾਵਾ ਵੱਖ-ਵੱਖ ਜਿਹੜੀ ਏਜੰਸੀਜ਼ ਹੈਗੀਆਂ, ਜਿਵੇਂ ਕਿ ਐਕਸਾਈਜ਼ ਦੀ, ਇਨਕਮ ਟੈਕਸ ਦੀ, ਇਹ ਟੀਮਾਂ ਹੈਗੀਆਂ ਜਿਹੜੀ ਕਿ movement of liquor, movement of cash, ਠੀਕ ਹੈ। ਤੇ ਉਸ ਤੋਂ ਇਲਾਵਾ ਜਿਹੜੀ ਇੱਕ ਟੀਮ ਡਰੱਗਸ ਡਿਪਾਰਟਮੈਂਟ ਦੀ, ਡਰੱਗ ਕੰਟਰੋਲ ਡਿਪਾਰਟਮੈਂਟ ਦੀ ਵੀ ਹੈਗੀ ਹੈ, ਜਿਹੜੀ ਕਿ ਜੇ ਕੋਈ ਕਿਤੇ ਕੋਈ ਡਰੱਗਸ ਦੀ ਟਰਾਂਸਫਰ ਹੋ ਰਹੀ ਹੈ, ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਤੇ ਕਾਰਵਾਈ ਕਰਦੀਆਂ ਨੇ।
ਪਰ ਉਹਦੀ ਸਾਰੀ ਉਹ ਚਾਹੀਦੀ।
ਕੈਸ਼ ਦਾ
ਕੋਈ ਵੀ ਪਾਰਟੀ ਕਿਸੇ ਜਗ੍ਹਾ ਤੇ ਵੀ ਰੈਲੀ ਕਰਦੀ ਹੈ, ਉਹਨਾਂ ਨੂੰ ਕਿੰਨਾ ਕੁ
ਹੈਗੀਆਂ ਕਿ ਜਿਹੜਾ ਤੁਸੀਂ ਝੰਡਾ ਲਗਾਉਣਾ ਹੈ ਉਹਦੀ ਕਿੰਨੀ ਡਾਈਮੈਂਸ਼ਨਸ ਹੋ ਸਕਦੀਆਂ ਨੇ, ਜਿੰਨੀ ਤੁਹਾਡਾ ਕੈਵਲਕੇਡ ਹੈਗਾ ਉਹਦੇ ਵਿੱਚ ਇੱਕ ਪੁਆਇੰਟ ਤੇ ਕਿੰਨੀ ਵਹੀਕਲਸ ਤੁਸੀਂ ਯੂਜ਼ ਕਰਦੇ ਹੋ, ਸਾਰੀ ਹਦਾਇਤਾਂ ਦਿੱਤੀਆਂ ਹੋਈਆਂ। ਅਸੀਂ ਪੋਲੀਟੀਕਲ ਪਾਰਟੀਆਂ ਨਾਲ ਇੱਕ ਸੈਪਰੇਟ ਮੀਟਿੰਗ ਕਰਕੇ ਪੂਰੀ ਹਦਾਇਤਾਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।